ਦੋਸਤੋ, ਅਲਸੀ ਦੇ ਲਾਭ ਸੁਣ ਕੇ ਰਹਿ ਜਾਓਗੇ ਹੈਰਾਨ ਵੀ ਇੰਨੇ ਫਾਇਦੇ ਨੇ ਇਹਦੇ। ਦੋਸਤੋ, ਜਿਨ੍ਹਾਂ ਲੋਕਾਂ ਦਾ ਖੂਨ ਗਾੜਾ ਗਾ, ਉਹਦਾ ਖੂਨ ਹੈ ਜਿਹੜਾ ਪਤਲਾ ਕਰ ਦਿੰਦੀ ਹੈ, ਤੇ ਬਾਕੀ ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੈ ਉਹਦੇ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੈ। ਜਿਨ੍ਹਾਂ ਲੋਕਾਂ ਨੂੰ ਸ਼ੂਗਰ ਹੈ ਉਹਦੇ ਲਈ ਵੀ ਬਹੁਤ ਫਾਇਦੇਮੰਦ ਹੈ। ਚਿਹਰੇ ਦੇ ਲਈ ਫਾਇਦੇਮੰਦ ਹੈ। ਜਿਨ੍ਹਾਂ ਲੋਕਾਂ ਦੇ ਵਾਲ ਝੜਦੇ ਨੇ, ਇਹਦੇ ਵਿੱਚ ਮੈਗਾ ਥ੍ਰੀ ਪਾਇਆ ਜਾਂਦਾ ਜਿਹੜਾ ਕਿ ਮੱਛੀ ਦੇ ਵਿੱਚ ਹੁੰਦਾ ਤੇ ਉਹ ਬਹੁਤ ਜ਼ਿਆਦਾ ਫਾਇਦਾ ਕਰਦਾ ਸਰੀਰ ਨੂੰ। ਜਿਹੜੇ ਮੱਛੀ ਨਹੀਂ ਖਾਂਦੇ ਤਾਂ ਉਹਨਾਂ ਲਈ ਵੀ ਇਹ ਬਹੁਤ ਫਾਇਦੇਮੰਦ ਆ ਮੈਗਾ ਥ੍ਰੀ। ਜਿਨ੍ਹਾਂ ਲੋਕਾਂ ਦੇ ਗੋਡਿਆਂ ਦੇ ਵਿੱਚ ਦਰਦ ਰਹਿੰਦਾ ਜਾਂ ਗਠੀਏ ਦੀ ਪ੍ਰੋਬਲਮ ਹੈ, ਉਹਦੇ ਲਈ ਬਹੁਤ ਵਧੀਆ। ਇਹ ਜਿਹੜੀ ਦਿਮਾਗੀ ਕਮਜ਼ੋਰੀ ਹੁੰਦੀ ਹੈ ਸਾਡੀ, ਉਹਨੂੰ ਵਧਾਉਂਦਾ ਗਾ, ਹੈ ਨਾ, ਯਾਦ ਸ਼ਕਤੀ ਨੂੰ, ਸੋਚਣ ਸ਼ਕਤੀ ਨੂੰ ਵਧਾਉਂਦਾ ਤੇ ਇਹਦੇ ਫਾਇਦੇ ਬਹੁਤ ਨੇ ਹੋਰ ਵੀ। ਜਿਨ੍ਹਾਂ ਲੋਕਾਂ ਦੇ ਵਾਲਾਂ ਦੀ ਪ੍ਰੋਬਲਮ ਹੈ ਜਾਂ ਹੇਅਰ ਦੀ ਪ੍ਰੋਬਲਮ ਹੈ ਜਾਂ ਮਤਲਬ ਕੋਈ ਐਕਟਿਵਨੈਸ ਨਹੀਂ ਹੈਗੀ ਸਰੀਰ ਦੇ ਵਿੱਚ, ਖੂਨ ਗਾੜਾ ਹੋਇਆ ਪਿਆ, ਮੋਟਾਪਾ ਘਟਾਉਣਾ ਚਾਹੁੰਦੇ ਨੇ, ਉਹਨਾਂ ਲਈ ਫਾਇਦੇਮੰਦ ਹੈ। ਜਿਹੜਾ ਲੋਕਾਂ ਨੂੰ ਕਬਜ਼ ਰਹਿੰਦੀ ਆ ਉਹਦੇ ਲਈ ਵੀ ਫਾਇਦੇਮੰਦ ਹੈ। ਜਿਨ੍ਹਾਂ ਨੂੰ ਵਾਰ-ਵਾਰ ਲੈਟਰਿਨ ਆਉਂਦੀ ਆ ਤਾਂ ਉਹਦੇ ਲਈ ਵੀ ਫਾਇਦੇਮੰਦ ਹੈ। ਇਹ ਫਾਇਦੇ ਬਹੁਤ ਨੇ ਇਹਦੇ ਦੋਸਤੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਲਾਈਕ ਕਰ ਦਿਓ ਤੇ ਕੋਈ ਵੀ ਦਵਾਈ ਲੈਣੀ ਹੈ ਜਾਂ ਕੋਈ ਹੋਰ ਜਾਣਕਾਰੀ ਲੈਣੀ ਹੈ ਤਾਂ ਸਾਡੇ ਨੰਬਰ ਤੇ ਤੁਸੀਂ ਸੰਪਰਕ ਹੈ ਜਿਹੜਾ ਕਰ ਸਕਦੇ ਹੋ। ਇਹਦੀ ਤਸੀਰ ਹੈ ਜਿਹੜੀ ਗਰਮ ਹੁੰਦੀ ਹੈ।